ਕਿਸਾਨੀ ਨੂੰ ਕਦੇ ਸੋਕਾ ਮਾਰਦਾ, ਕਦੇ ਡੋਬਾ ਮਾਰਦਾ। ਇਸ ਵਾਰ ਪੰਜਾਬ ਦੀ ਕਿਸਾਨੀ ਨੂੰ ਸੋਕੇ ਨੇ ਵੀ ਮਾਰਿਆ ਤੇ ਡੋਬੇ ਨੇ ਵੀ ਮਾਰਿਆ। ਸਾਡੇ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ tota singh ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੋਕੇ ਤੇ ਡੋਬੇ ਲਈ ਕੀ ਕਰ ਰਹੀ ਹੈ ਪੰਜਾਬ ਸਰਕਾਰ। ਸਰ, ਸੋਕਾ ਪਹਿਲਾਂ ਸੀਗਾ, ਹੁਣ ਲਗਾਤਾਰ ਹੜ੍ਹ ਆ ਰਹੇ ਨੇ ਕਿ ਬਹੁਤ ਸਾਰੇ ਇਲਾਕਿਆਂ 'ਚ flood ਆਏ ਨੇ, ਕਿਸਾਨਾਂ ਦੀ ਹਾਲਤ ਬੁਰੀ ਹੈ। ਕੀ ਕੀਤਾ ਸੋਕੇ ਲਈ ਤੇ ਡੋਬੇ ਲਈ ਕੀ ਕਰ ਰਹੇ ਹੋ?
ਸੋਕੇ ਲਈ ਪੰਜਾਬ ਸਰਕਾਰ ਨੇ ਜਿਹੜਾ ਉਦਮ ਕੀਤਾ, ਸ਼ਾਇਦ ਕਿਸੇ ਹੋਰ ਸੂਬੇ ਨੇ ਨਾ ਕੀਤਾ ਹੋਵੇ। ਸਭ ਤੋਂ ਵੱਧ ਬਿਜਲੀ ਦੀ ਜੇ ਸਪਲਾਈ ਦਿੱਤੀ ਗਈ ਆ ਖੇਤਾਂ ਵਾਸਤੇ 8 ਘੰਟੇ ਜਾਂ 6 ਘੰਟੇ ਰੈਗੂਲਰ, ਤਾਂ ਪੰਜਾਬ ਦੇ ਐਗਰੀਕਲਚਰ ਡਿਪਾਰਟਮੈਂਟ ਨੇ ਜਾਂ ਬਿਜਲੀ ਬੋਰਡ ਨੇ ਰਲ ਕੇ ਮੁੱਖ ਮੰਤਰੀ ਦੀ ਛਤਰ ਛਾਇਆ ਥੱਲੇ ਇਹ ਲੋਕਾਂ ਨੂੰ ਦਿੱਤੀ। ਉਹਦਾ ਸਿੱਟਾ ਕਿ ਅੱਜ ਪੰਜਾਬ 'ਚ ਫਸਲ ਵਧੀਆ ਸੋਕੇ ਦੇ ਬਾਵਜੂਦ ਖੜੀ ਆ। ਜਿਹੜਾ ਸਾਡਾ ਖਰਚਾ ਹੋਇਆ, ਜਿਵੇਂ 1500 ਕਰੋੜ ਰੁਪਏ ਬਿਜਲੀ ਦਾ ਵੱਧ ਆ ਗਿਆ ਪਿਛਲੇ ਸਾਲ ਨਾਲੋਂ, ਐਵਰੇਜ ਜਿਹੜੀ ਮੁੱਲ ਖਰੀਦੀ ਵੱਧ ਸੀ। ਇਸੇ ਤਰ੍ਹਾਂ ਜਿਹੜਾ ਲੋਕਾਂ ਦਾ ਡੀਜ਼ਲ ਦਾ ਕੋਈ 3 ਲੱਖ ਤੋਂ ਉੱਪਰ ਸਾਡੇ ਜਿਹੜੇ ਐਸੇ ਜਿੱਥੇ ਮੋਟਰਾਂ ਨਹੀਂ ਲੱਗੀਆਂ ਗਈਆਂ, ਉੱਥੇ ਸਾਡੇ ਡੀਜ਼ਲ ਪੰਪ ਆ ਤੇ ਉਹ ਡੀਜ਼ਲ ਦਾ ਖਰਚਾ ਵੱਧ ਆਇਆ ਕਿਸਾਨਾਂ ਦਾ, ਅਸੀਂ ਉਹਦਾ ਵੀ ਸਰਵੇ ਕਰਕੇ ਭੇਜਿਆ। ਤਕਰੀਬਨ 2300 ਕਰੋੜ ਤੋਂ ਉੱਪਰ ਦਾ ਅਸੀਂ ਭੇਜਿਆ ਸੈਂਟਰ ਕੋਲ ਵੀ ਸਾਡਾ ਖਰਚਾ ਵੱਧ ਆਇਆ।
ਹੁਣ flood ਆਏ ਹੋਏ ਨੇ, ਫਲੱਡਾਂ ਦੇ ਲਈ ਕੋਈ ਗਿਰਦਾਵਰੀ ਵਗੈਰਾ ਜਾਂ ਕੀ ਕਦਮ ਚੁੱਕ ਰਹੀ ਹੈ ਪੰਜਾਬ ਸਰਕਾਰ?
ਉਹਦੇ ਲਈ ਸਾਡੇ ਜਿਹੜਾ ਬਹੁਤਾ ਵੈਸਟ ਪੰਜਾਬ ਆ, ਉਹਦੇ ਨਰਮੇ ਦੀ ਬੈਲਟ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਝੋਨੇ ਦੀ ਬੈਲਟ ਦਾ ਤਾਂ ਫਾਜ਼ਿਲਕਾ ਜਾਂ ਕੋਈ ਬੈਲਟ 'ਚ ਆ, ਪਰ ਬਹੁਤਾ ਨੁਕਸਾਨ ਜਿਹੜਾ ਬਠਿੰਡਾ, ਮਾਨਸਾ, ਇਹਨਾਂ ਸੂਬਿਆਂ 'ਚ ਨਰਮੇ ਦਾ ਹੋਇਆ। ਉਹਦੀਆਂ ਮੁੱਖ ਮੰਤਰੀ ਨੇ ਸਪੈਸ਼ਲ ਗਰਦੌਰੀ ਦੀ ਆਗਿਆ ਦਿੱਤੀ ਆ। ਉਹ ਇੱਕ ਹਫ਼ਤੇ ਦੇ ਵਿੱਚ ਪਤਾ ਲੱਗ ਜੂ ਕਿੰਨਾ ਕੁ ਨੁਕਸਾਨ ਆਇਆ। ਉਹਦਾ ਜਾਇਜ਼ਾ ਲੈ ਕੇ ਵੀ ਕੇਂਦਰ ਸਰਕਾਰ ਤੱਕ ਪਹੁੰਚ ਕਰਾਂਗੇ ਕਿ ਉਹਨਾਂ ਕਿਸਾਨਾਂ ਨੂੰ ਰਿਲੀਫ ਦਿੱਤੀ ਜਾਵੇ।